ਪੀਆਰਟੀਸੀ ਕਰਮਚਾਰੀਆਂ ਦਾ ਧਰਨਾ ਲਗਾਤਾਰ ਦੂਜੇ ਦਿਨ ਵੀ ਜਾਰੀ ਹੈ। ਕਰਮਚਾਰੀਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਡੇ ਸਾਥੀ ਰਿਹਾਅ ਨਹੀਂ ਕੀਤੇ ਜਾਂਦੇ, ਉਨਾ ਚਿਰ ਇਹ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ। ਉਧਰ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਮੁਲਾਜ਼ਮ ਵੀ ਰਾਤ ਭਰ ਵੀ ਟੈਂਕੀ ਤੇ ਹੀ ਰਹੇ। ਪੁਲਿਸ ਵੱਲੋਂ ਉਹਨਾਂ ਨੂੰ ਥੱਲੇ ਉਤਾਰਨ ਦੀ ਕੋਸ਼ਿਸ਼ਾਂ ਜਾਰੀ ਹਨ। ਪੀਆਰਟੀਸੀ ਦੇ ਮੁਲਾਜ਼ਮਾਂ ਵੱਲੋਂ ਕਿਹਾ ਕਿ ਸਾਡੀਆਂ ਮੰਗਾਂ ਜਾਇਜ਼ ਹਨ ਅਤੇ ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਉਧਰ ਡਿਟੇਨ ਕੀਤੇ ਮੁਲਾਜ਼ਮਾਂ ਨੂੰ ਪੁਲਿਸ ਨੇ ਧਰਮਕੋਟ ਜੇਲ੍ਹ ਭੇਜ ਦਿੱਤਾ।
ਨੇ ਭਾਲਦੀ ਹੈ ਵੀ ਇਹ ਕਿਵੇਂ ਨਾ ਕਿਵੇਂ ਕਰਕੇ ਕੋਈ ਵਧੀਕੀ ਕਰਨ ਤੇ ਅਸੀਂ ਆਪਦਾ ਜੋ ਵੀ ਹੈ ਸਿਸਟਮ ਲਾਠੀ ਚਾਰਜ ਕਰਕੇ ਇਹਨਾਂ ਨੂੰ ਤਾੜੀਏ। ਸਰਕਾਰ ਇਸ ਬਹਾਨੇ ਦੇ ਵਿੱਚ ਹੈ, ਪਰ ਆਪਾਂ ਪ੍ਰਸ਼ਾਸਨ ਨੂੰ ਮੌਕਾ ਨਹੀਂ ਦੇਣਾ। ਅਨੁਸ਼ਾਸਨ ਨਾਲ, ਡਿਸਪਲਿਨ ਨਾਲ। ਇਹ ਵੀ ਆਪਦੇ ਭੈਣ ਭਾਈ ਨੇ, ਆਪਣੇ ਪਿੰਡਾਂ ਚੋਂ ਉੱਠੇ ਨੇ। ਚਲੋ ਠੀਕ ਹੈ, ਇਹਨਾਂ ਦੀ ਡਿਊਟੀ ਹੈ, ਮਜਬੂਰੀ ਬਣ ਜਾਂਦੀ ਹੈ, ਜਿਵੇਂ ਆਪਾਂ ਡਿਊਟੀ ਕਰਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਮਜਬੂਰ ਇਹ ਵੀ ਨੇ। ਆਪਣਾ ਵੀ ਫਰਜ਼ ਬਣਦਾ ਵੀ ਆਪਾਂ ਸ਼ਾਂਤਮਈ ਪ੍ਰਸ਼ਾਸਨ ਦਾ ਸਾਥ ਦਈਏ। ਮੈਂ ਸਤਪਾਲ ਸਿੰਘ, ਸੈਕਟਰੀ ਪੰਜਾਬ ਰੋਡਵੇਜ 2511 ਜਥੇਬੰਦੀ Budhlada ਡਿਪੂ।
ਕੀ ਕਹੋਗੇ, ਰਾਤ ਦੇ ਬੰਦੇ ਟੈਂਕੀ ਤੇ ਚੜ੍ਹੇ ਹੋਏ, ਥੱਲੇ ਨਹੀਂ ਉਤਰੇ, ਕੀ ਮੰਗ ਹੈ?
ਦੇਖੋ ਜੀ, ਅਸੀਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਹਾਂ, ਲੰਬੇ ਅਰਸੇ ਤੋਂ ਗਵਰਨਮੈਂਟ ਹੈ ਜਿਹੜੀ ਕਿਲੋਮੀਟਰ ਸਕੀਮ ਬੱਸਾਂ ਦਾ ਟੈਂਡਰ ਖੋਲ੍ਹਣ ਜਾ ਰਹੀ ਹੈ, ਜਿਹੜਾ ਕਿ ਸਰਾਸਰ ਮਹਿਕਮੇ ਨਾਲ ਧੱਕਾ ਹੈ। ਉਹ ਗੱਡੀਆਂ ਬਹੁਤ ਵੱਡੇ ਪੱਧਰ ਤੇ ਮਹਿਕਮੇ ਨੂੰ ਫਾਈਨੈਂਸ਼ੀਅਲੀ ਚੂਨਾ ਲਾਉਂਦੀਆਂ ਨੇ, ਜਿਸ ਦਾ ਅਸੀਂ ਲੰਬੇ ਸਮੇਂ ਤੋਂ ਵਿਰੋਧ ਕਰਦੇ ਆ ਰਹੇ ਹਾਂ। ਸਰਕਾਰ ਟੈਂਡਰ ਖੋਲ੍ਹਣ ਜਾ ਰਹੀ ਹੈ, ਜਿਸ ਦਾ ਅਸੀਂ ਵਿਰੋਧ ਕੀਤਾ। ਉਸ ਵਿਰੋਧ ਨੂੰ ਲੈ ਕੇ ਸਰਕਾਰ ਨੇ ਇੰਨਾ ਕੁ ਜ਼ਿਆਦਾ ਭੈੜਾ ਰਵੱਈਆ ਵਰਤਿਆ ਵੀ 3-4 ਵਜੇ ਸਾਡੇ ਆਗੂ ਨੇ ਜਿਹੜੇ ਉਹ ਘਰਾਂ ਚੋਂ ਚੱਕ ਲਏ ਕੱਲ੍ਹ, ਤੇ ਉਹਨਾਂ ਆਗੂਆਂ ਤੋਂ ਬਾਅਦ 'ਚ ਸਾਡੇ ਡਿਪੂਆਂ ਦੇ ਗੇਟਾਂ ਤੋਂ ਵਰਕਰ ਚੱਕ ਲਏ, ਘੱਟੋ ਘੱਟ 20-20, 25-25, 30-30, 40-40। ਉਹ ਵਰਕਰਾਂ ਦਾ ਰਾਤ ਕਰਾ ਕੇ ਮੈਡੀਕਲ ਧਰਮਕੋਟ ਜੇਲ੍ਹ 'ਚ ਭੇਜਤਾ Budhlada ਡਿਪੂ ਦੇ, ਬਾਕੀ ਹੋਰ ਸਾਥੀ ਹੋਰ ਜੇਲ੍ਹਾਂ 'ਚ ਭੇਜਤੇ। ਦੂਜੀ ਗੱਲ, ਸਾਥੀ ਸਾਡੇ ਕੱਲ੍ਹ ਦੇ 8 ਵਜੇ ਦੇ ਟੈਂਕੀ ਤੇ ਚੜ੍ਹੇ ਹੋਏ ਨੇ, ਚਾਰ ਸਾਥੀ ਭੁੱਖਣ ਭਾਣੇ ਤਾਹਾਂ ਬੈਠੇ ਨੇ। ਰਾਤ ਵੀ ਉਹਨਾਂ ਨੇ ਉੱਥੇ ਕੱਟੀ ਟੈਂਕੀ ਤੇ ਠੰਡ ਦੇ ਵਿੱਚ। ਜਿੰਨਾ ਚਿਰ ਸਾਡੇ ਸਾਥੀ ਬਿਨਾਂ ਕਿਸੇ ਕਾਰਵਾਈ ਤੋਂ ਰਿਹਾਅ ਨਹੀਂ ਕਰੇ ਜਾਂਦੇ ਤੇ ਕਿਲੋਮੀਟਰ ਬੱਸਾਂ ਦੇ ਟੈਂਡਰ ਰੱਦ ਨਹੀਂ ਕਰੇ ਜਾਂਦੇ, ਓਨਾ ਚਿਰ ਸਾਡਾ ਸੰਘਰਸ਼ ਜਿਹੜਾ ਇਸੇ ਲੋਟ ਨਿਰਵਿਘਨ ਚੱਲਦਾ ਰਹੂਗਾ। ਹੋ ਸਕਦਾ ਅਸੀਂ ਇਸ ਸੰਘਰਸ਼ ਨੂੰ ਤਿੱਖਾ ਕਰੀਏ। ਸੰਗਰੂਰ ਦੇ ਵਿੱਚ ਪ੍ਰਸ਼ਾਸਨ ਨੇ ਬਹੁਤ ਜ਼ਿਆਦਾ ਧੱਕਾ ਕੀਤਾ, ਸਵਾਰੀਆਂ ਤੱਕ ਵੀ ਕੁੱਟੀਆਂ ਗਈਆਂ, ਸਾਡੇ ਵਰਕਰਾਂ ਨੂੰ ਚੱਕ ਕੇ ਧੜਾ ਧੜ ਜੇਲ੍ਹ ਦੇ ਵਿੱਚ ਸੁੱਟਿਆ ਗਿਆ। ਪਟਿਆਲੇ ਦੇ ਵਿੱਚ ਸਾਡਾ ਸਾਥੀ ਸੁਲਤਾਨ ਪ੍ਰਧਾਨ, ਉਹਨੂੰ ਨੰਗਿਆਂ ਕਰਕੇ ਕੁੱਟਿਆ ਗਿਆ, ਵਾਲਾਂ ਤੋਂ ਧੂਹ ਕੇ ਥਾਣੇ ਲਿਜਾਇਆ ਗਿਆ, ਅੰਦਰ ਦਿੱਤਾ ਗਿਆ, ਜਿਹੜਾ ਕਿ ਸਰਾਸਰ ਅਸੀਂ ਪਿਛਲੇ ਸਮਿਆਂ ਦੇ ਵਿੱਚ 2011 ਦੇ ਵਿੱਚ 37 ਦਿਨਾਂ ਦੀ ਹੜਤਾਲ ਕਰੀ, ਬਾਦਲ ਸਰਕਾਰ ਨੇ ਵੀ ਨਹੀਂ ਸਾਡੇ ਨਾਲ ਇਹੋ ਜਿਹਾ ਰਵੱਈਆ ਕਰਿਆ। 37 ਦਿਨ ਸਾਡੇ 9 ਦੇ 9 ਡਿਪੂ ਬੰਦ ਰਹੇ, ਪਰ ਇਹਨਾਂ ਨੇ ਇੱਕ ਦਿਨ 'ਚ ਸਾਡੇ ਸਾਥੀਆਂ ਨੂੰ ਇਹੋ ਜਿਹਾ ਕੁਝ ਸਬਕ ਸਿਖਾਇਆ ਜਿਹੜਾ ਅਸੀਂ ਭੁੱਲ ਨਹੀਂ ਸਕਦੇ। ਅਸੀਂ ਜਦੋਂ ਇਹਨਾਂ ਦੀ ਸਰਕਾਰ ਆਉਣੀ ਸੀ, ਬੱਸਾਂ ਦੇ ਵਿੱਚ ਅਸੀਂ ਨੇ, ਕਿਉਂ ਪਬਲਿਕ ਦਾ ਅਦਾਰਾ ਹੈ ਸਾਡਾ, ਪਬਲਿਕ ਨਾਲ ਡੀਲਿੰਗ ਰਹਿੰਦੀ ਹੈ, ਅਸੀਂ ਬੱਸਾਂ ਦੇ ਵਿੱਚ ਇੰਨਾ ਪ੍ਰਚਾਰ ਕਰਿਆ ਵੀ ਬਾਈ ਨਵੀਂ ਪਾਰਟੀ ਇਹਨੂੰ ਲੈ ਕੇ ਆਓ। ਬਹੁਤ ਸਾਥ ਦਿੱਤਾ ਅਸੀਂ ਨੇ, ਬਹੁਤ ਜ਼ਿਆਦਾ ਔਨ ਡਿਊਟੀ। ਬਾਅਦ ਚ ਵੀ ਇਸਨੇ ਲੱਡੂ ਵੰਡੇ ਵੀ ਯਾਰ ਆਪਣੇ ਏਰੀਏ ਦਾ ਬੰਦਾ ਭਗਵੰਤ ਮਾਨ, ਡਿਪੂ ਚ ਵੀ ਆ ਕੇ ਗਿਆ ਸੀ ਵੀ ਯਾਰ ਆਪਣਾ ਕਰੂਗਾ ਕੁਛ, ਕਿਉਂ ਪਿੰਡਾਂ ਦੇ ਵਿੱਚ ਆਉਂਦਾ ਸੀ, ਜੱਟ ਭਾਈ ਸੀ ਸਾਡਾ, ਸਾਨੂੰ ਉਹਤੇ ਮਾਣ ਸੀ ਪੂਰਾ। ਪਰ ਸਾਡੇ ਨਾਲ 4 ਸਾਲ ਹੋ ਗਏ, 4.5 ਸਾਲ, ਮਹਿਕਮੇ ਨੂੰ ਕੁਛ ਨਹੀਂ ਦਿੱਤਾ, ਸਮਾਂ ਦੀ ਖੋਹ ਲਿਆ ਬਹੁਤ ਕੁਛ।
ਇਹ ਤਾਂ ਕਹਿੰਦੇ ਸੀ ਵੀ ਅਸੀਂ ਕੋਈ ਮੁਲਾਜ਼ਮ ਤੋਂ ਕੋਈ ਡੰਗਾ ਨਹੀਂ ਬਣਾਵਾਂਗੇ, ਕਿਸੇ ਨੂੰ ਟੈਂਕੀ ਤੇ ਨਹੀਂ ਚੜਨ ਦੇਵਾਂਗੇ, ਤੇ ਸਾਰਾ ਕੁਝ ਉਸੇ ਤਰ੍ਹਾਂ ਹੀ ਹੋ ਰਿਹਾ ਪਹਿਲਾਂ।
ਤੁਸੀਂ ਦੇਖ ਹੀ ਰਹੇ ਹੋ ਜੀ, ਜਿਹੜੀ ਕੱਲ ਖੰਡ ਪਾਈ ਹੈ ਇਹਨਾਂ ਨੇ ਵਰਕਰਾਂ ਨੂੰ, ਤੁਸੀਂ ਦੇਖ ਹੀ ਰਹੇ ਹੋ, ਦੱਸਣ ਦੀ ਲੋੜ ਨਹੀਂ, ਪੂਰਾ ਪੰਜਾਬ ਦੇਖ ਰਿਹਾ ਸੋਸ਼ਲ ਮੀਡੀਆ ਤੇ ਇਹਨਾਂ ਨੇ ਕੀ ਕੀਤਾ ਹੈਗਾ ਤੇ ਕੀ ਕਰਨ ਜਾ ਰਹੇ ਨੇ। ਇਹ ਤਾਂ ਬੇਅੰਤ ਸਿੰਘ ਤੋਂ ਵੀ ਟੱਪ ਗਿਆ ਕੰਮ, 99 90 ਵਾਲੇ ਦਾ ਦੌਰ ਦੁਹਰਾਤਾ।
ਆਪਣੇ ਬੁਢਲਾਡੇ ਡਿਪੂ ਦੇ ਕਿੰਨੇ ਮੁਲਾਜ਼ਮ ਚੱਕੇ ਹੋਏ ਨੇ ਹੁਣ?
ਲਗਭਗ 25-30 ਬੰਦੇ ਜੀ।
ਸਾਰੇ ਉੱਪਰ ਤੇ?
ਹਾਂਜੀ, ਜਿਨ੍ਹਾਂ ਦੇ ਵਿੱਚੋਂ ਘੱਟੋ ਘੱਟ 20 ਬੰਦੇ ਧਰਮਕੋਟ ਜੇਲ੍ਹ ਦੇ ਵਿੱਚ ਭੇਜਤੇ।
ਕੀ ਮੰਗ ਕਰ ਰਹੇ ਹੋ?
ਮੰਗ ਸਾਡੇ ਬੰਦੇ ਬਿਨਾਂ ਸ਼ਰਤ ਰਿਹਾ ਕਰੇ ਜਾਣ ਜੀ, ਕਿਲੋਮੀਟਰ ਬੱਸਾਂ ਦੇ ਟੈਂਡਰ ਰੱਦ ਕਰੇ, ਸਾਡਾ ਰੌਲਾ ਹੀ ਕੋਈ ਨਹੀਂ। ਅਸੀਂ ਪਬਲਿਕ ਨੂੰ ਪਰੇਸ਼ਾਨ ਕਰਕੇ ਰਾਜੀ ਹੀ ਨਹੀਂ। ਅਸੀਂ ਸਾਰਾ ਦਿਨ 18 ਕੈਟਾਗਰੀਆਂ ਫ੍ਰੀ ਸਫ਼ਰ ਕਰਾਉਂਦੇ ਆ, ਸਾਰਿਆਂ ਨੂੰ ਲਿਜਾਂਦੇ ਆ, ਆਪਦੇ ਆਪਦੇ ਮੁਕਾਮ ਤੇ ਪਹੁੰਚਾਉਂਦੇ ਆ। ਸਾਨੂੰ ਕੀ ਲੋੜ ਹੈ ਜੀ ਅਸੀਂ ਠਿੱਠ ਹੋਈਏ? ਸਾਡਾ ਮਸਲਾ ਹੱਲ ਹੋ ਜੇ, ਅਸੀਂ ਨਾਲ ਦੀ ਨਾਲ ਮਾਰਾਂਗੇ ਗੇਰ, ਦਿੱਕਤ ਹੀ ਨਹੀਂ ਕੋਈ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ, ਕੀ ਕਹੋਗੇ, ਤੁਹਾਡੇ ਸਾਥੀ ਪੁਲਿਸ ਦੇ ਬੈਠੇ ਨੇ, ਰਾਤ ਵੀ ਉਹਨਾਂ ਨੂੰ ਟੈਂਕੀਆਂ ਦੇ ਗੁਜ਼ਾਰੀ ਹੈ, ਕੀ ਕਹੋਗੇ?
ਹਾਂਜੀ, ਸਾਡੇ ਉਹ ਸਾਥੀ ਬੈਠੇ ਜੀ, ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰਨ ਵਾਸਤੇ ਅਸੀਂ ਇਹ ਰੋਸ ਪ੍ਰਦਰਸ਼ਨ ਕਰਦੇ ਸੀਗੇ ਜੀ। ਤੇ ਤੜਕੇ 4 ਵਜੇ ਤੋਂ ਲੈ ਕੇ ਸਾਡੇ ਸਾਰੇ ਪ੍ਰਧਾਨ ਸੈਕਟਰੀ ਇਹਨਾਂ ਨੇ ਚੱਕ ਲਏ ਜੀ। ਇਸ ਤੋਂ ਬਾਅਦ ਸਾਡੇ ਜਿਹੜੇ ਸਾਥੀ ਆਏ ਸਾਰੇ, ਕਿਸੇ ਡਿਪੂ 'ਚੋਂ 40, ਕਿਸੇ 'ਚੋਂ 50, ਸਾਰੇ ਗ੍ਰਿਫਤਾਰ ਕਰਕੇ ਉਹ ਜੇਲ੍ਹ ਭੇਜ ਦਿੱਤੇ ਗਏ ਆ। ਉਹਨਾਂ ਦੇ ਰੋਸ ਵਜੋਂ ਉਹਨਾਂ ਨੂੰ ਛੁਡਾਉਣ ਦੀ ਖਾਤਰ ਉਹ ਬੰਦੇ ਕੱਲ੍ਹ ਦੇ ਟੈਂਕੀ ਤੇ ਚੜੇ ਹੋਏ ਆ। ਹਲੇ ਤਾਈਂ ਸਰਕਾਰ ਨੇ ਕੋਈ ਵੀ ਸਾਡੇ ਨਾਲ ਰਾਬਤਾ ਕਾਇਮ ਕਰਕੇ ਸਾਡੀ ਕੋਈ ਗੱਲ ਨਹੀਂ ਸੁਣੀ।